ਦੋਸਤੋ, ਗੌਰਮੈਂਟ ਆਫ ਇੰਡੀਆ ਵੱਲੋਂ ਜੋ ਬਜਟ ਦੇ ਵਿੱਚ ਕਿਸਾਨਾਂ ਨੂੰ 3 ਲੱਖ ਤੋਂ 5 ਲੱਖ ਦੀ ਲਿਮਟ ਦਿੱਤੀ ਗਈ ਹੈ, ਉਹਦਾ ਕਿਸਾਨਾਂ ਨੂੰ ਫਾਇਦਾ ਹੋਣਾ ਜਾਂ ਨੁਕਸਾਨ ਹੋਣਾ? ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪਹਿਲਾਂ ਜਿਹੜੀ ਘੱਟ ਰੇਟ ਦੇ ਉੱਪਰ ਸਬਸਿਡੀ ਵਾਲੀ ਜਿਹੜੀ ਲਿਮਟ ਸੀ, ਉਹਦੀ ਜਿਹੜੀ ਹੱਦ ਸੀ ਉਹ 3 ਲੱਖ ਤੱਕ ਦੀ ਸੀ। 3 ਲੱਖ ਦੇ ਉੱਤੇ ਕਿਸਾਨ ਨੂੰ ਬਹੁਤ ਹੀ ਇੱਕ ਸਸਤੀ ਲਿਮਟ ਭਾਵ ਲੋਨ ਦਿੱਤਾ ਜਾਂਦਾ ਸੀਗਾ, ਜਿਹੜੀ 7% ਦੇ ਉੱਤੇ ਜਾ ਕੇ ਦਿੱਤੀ ਜਾਂਦੀ ਸੀ ਤੇ ਲਗਭਗ ਉਹਦੇ 3% ਤੇ ਸਬਸਿਡੀ ਆਉਂਦੀ ਸੀ, ਤਾਂ ਕਿਸਾਨ ਨੂੰ ਸਿਰਫ 4% ਹੀ ਦੇਣਾ ਪੈਂਦਾ ਸੀ। ਹੁਣ ਗੌਰਮੈਂਟ ਆਫ ਇੰਡੀਆ ਵੱਲੋਂ ਇਹਨੂੰ 3 ਲੱਖ ਤੋਂ ਵਧਾ ਕੇ 5 ਲੱਖ ਤੱਕ ਕੀਤਾ ਗਿਆ। ਬਹੁਤ ਸਾਰੇ ਦੋਸਤਾਂ ਨੂੰ ਇਹਦਾ ਫਾਇਦਾ ਹੋਣਾ ਤੇ ਕੁਝ ਦੋਸਤਾਂ ਨੂੰ ਨੁਕਸਾਨ ਵੀ ਹੋਣਾ। ਫਾਇਦਾ ਕਿਹਨਾਂ ਨੂੰ ਹੋਣਾ? ਜਿਨ੍ਹਾਂ ਨੂੰ ਸਖਤ ਜ਼ਰੂਰਤ ਹੈ, ਕੋਈ ਐਸੀ ਲੋੜ ਜਿਹਦੇ ਬਿਨਾਂ ਜ਼ਿੰਦਗੀ ਦੇ ਵਿੱਚ ਮੁਸ਼ਕਲ ਸੀ, ਉਹਨਾਂ ਦਾ ਉਹ ਮਸਲਾ ਹੱਲ ਹੋ ਜਾਣਾ ਤੇ ਬਹੁਤ ਘੱਟ ਇੰਟਰਸਟ ਦੇ ਉੱਤੇ ਉਹਨਾਂ ਨੂੰ ਪੈਸਾ ਮਿਲਣਾ ਤੇ ਆਪਣੀ ਉਹਨਾਂ ਨੇ ਲੋੜ ਪੂਰੀ ਕਰ ਲੈਣੀ ਹੈ। ਨੁਕਸਾਨ ਉਹਨਾਂ ਦੋਸਤਾਂ ਨੂੰ ਹੋਣਾ ਹੈ ਕਿ ਜਿਨ੍ਹਾਂ ਨੂੰ ਅੱਜ ਦੀ ਡੇਟ ਦੇ ਵਿੱਚ ਪੈਸੇ ਬਿਨਾਂ ਸਰ ਰਿਹਾ, ਪਰ ਉਹਨਾਂ ਨੇ ਲਿਮਟ ਵਧਾ ਲੈਣੀ ਹੈ ਜਾਂ ਬੈਂਕਾਂ ਨੇ ਉਹਨਾਂ ਦੀ ਲਿਮਟ ਵਧਾ ਦੇਣੀ ਹੈ, ਤਾਂ ਉਹਨਾਂ ਨੂੰ ਜਿਹੜਾ 3 ਲੱਖ ਦੀ ਲਿਮਟ ਹੈ ਉਹ 5 ਲੱਖ ਹੋ ਜਾਣੀ ਹੈ। ਕਿਉਂਕਿ ਪੈਸਾ ਇੱਕ ਐਸੀ ਚੀਜ਼ ਹੈ, ਇਹ ਕਦੇ ਵੀ ਇੱਕ ਥਾਂ ਤੇ ਨਹੀਂ ਖੜਦਾ, ਇਹ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਂਦਾ ਹੀ ਰਹਿੰਦਾ ਹੈ, ਇਹ ਕਦੇ ਟਿਕਣ ਵਾਲੀ ਚੀਜ਼ ਨਹੀਂ। ਜਦੋਂ ਬਿਨਾਂ ਲੋੜ ਤੋਂ ਸਾਡੇ ਘਰ 2 ਲੱਖ ਰੁਪਏ ਆਵੇਗਾ, ਇਹ ਬਹੁਤ ਹੀ ਜਲਦੀ ਖਰਚ ਹੋ ਜਾਵੇਗਾ ਤੇ ਸਾਨੂੰ ਇਹ ਵੀ ਨਹੀਂ ਕਈ ਵਾਰੀ ਪਤਾ ਚੱਲਦਾ ਕਿ ਇਹ ਖਰਚ ਹੋਇਆ ਕਿੱਥੇ ਹੈ। ਇਸ ਲਈ ਦੋਸਤੋ, ਜਿਹੜੀ ਬਜਟ ਦੇ ਵਿੱਚ ਸਾਨੂੰ ਇਹ ਇੱਕ ਸਕੀਮ ਦਿੱਤੀ ਗਈ ਹੈ, ਇੱਕ ਫਾਇਦਾ ਦਿੱਤਾ ਗਿਆ, ਇੱਕ ਲਿਮਟ ਵਧਾਈ ਗਈ ਹੈ, ਇਹ ਅਸੀਂ ਦੇਖਣਾ ਕਿ ਇਹਦਾ ਫਾਇਦਾ ਲੈਣਾ ਜਾਂ ਇਹ ਤੋਂ ਨੁਕਸਾਨ ਕਰਨਾ, ਇਹ ਮਰਜ਼ੀ ਆਪਣੀ ਹੈ। Thank you.